ਧੰਨ ਧੰਨ ਬਾਬਾ ਸ੍ਰੀ ਚੰਦ ਜੀ ਕਹਿੰਦੇ ਹਨ ਕਿ ਵਿਸ਼ਵਾਸ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ। ਵਿਸ਼ਵਾਸ ਉਹ ਕੰਮ ਕਰ ਦਿੰਦਾ ਹੈ ਜੋ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ। ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖਣ ਦੇ ਨਾਲ ਉਹ ਚੀਜ਼ ਮਿਲਦੀ ਹੈ ਜੋ ਕਦੇ ਸੋਚੀ ਵੀ ਨਹੀਂ ਹੁੰਦੀ। ਪਰਮਾਤਮਾ ਆਪਣੇ ਭਗਤ ਦੀ ਰੱਖਿਆ ਕਰਨ ਵਾਸਤੇ ਖੁਦ ਆਉਂਦੇ ਹਨ ਅਤੇ ਖੁਸ਼ੀਆਂ ਦਿੰਦੇ ਹਨ। ਇਸੇ ਤਰ੍ਹਾਂ ਇੱਕ ਛੋਟੀ ਜਿਹੀ ਕਥਾ ਹੈ। ਭਗਤ ਕਬੀਰ ਜੀ ਆਪਣੀ ਪਤਨੀ ਮਾਤਾ ਲੋਈ ਜੀ ਦੇ ਨਾਲ ਬੈਠੇ ਹੋਏ ਸਨ। ਘਰ ਵਿੱਚ ਖਾਣ ਨੂੰ ਬਹੁਤ ਘੱਟ ਸੀ। ਮਾਤਾ ਲੋਈ ਬੋਲੀ ਕਿ ਅੱਜ ਖਾਣ ਨੂੰ ਬਹੁਤ ਘੱਟ ਹੈ, ਤੁਸੀਂ ਤਾਂ ਸਭ ਕੁਝ ਦਾਨ ਕਰ ਦਿੰਦੇ ਹੋ। ਭਗਤ ਕਬੀਰ ਜੀ ਬੋਲੇ, ਕੋਈ ਗੱਲ ਨਹੀਂ। ਬਾਹਰ ਇੱਕ ਵਿਅਕਤੀ ਸੁਣ ਰਿਹਾ ਸੀ। ਉਸ ਨੇ ਬਾਹਰ ਜਾ ਕੇ ਅਫਵਾਹ ਫੈਲਾ ਦਿੱਤੀ ਕਿ ਭਗਤ ਕਬੀਰ ਜੀ ਕਹਿ ਰਹੇ ਹਨ ਕਿ ਭੰਡਾਰਾ ਹੈ ਅਤੇ ਜੋ ਕੁਝ ਕੋਈ ਵੀ ਖਾਣ ਵਾਸਤੇ ਮੰਗੇਗਾ ਉਸ ਨੂੰ ਮਿਲੇਗਾ। ਇਹ ਸਾਰੇ ਪਿੰਡ ਵਿੱਚ ਗੱਲ ਫੈਲ ਗਈ। ਸ਼ਾਮ ਹੋਈ। ਸ਼ਾਮ ਨੂੰ ਬਹੁਤ ਸਾਰੇ ਲੋਕ ਭਗਤ ਕਬੀਰ ਜੀ ਦੇ ਘਰ ਆਉਣੇ ਸ਼ੁਰੂ ਹੋ ਗਏ। ਭਗਤ ਕਬੀਰ ਜੀ ਨੇ ਜਦੋਂ ਦੇਖਿਆ ਤਾਂ ਬਾਹਰ ਬਹੁਤ ਸਾਰੇ ਲੋਕ ਜਮ੍ਹਾਂ ਹੋਏ ਸਨ। ਲੋਕ ਕਹਿ ਰਹੇ ਸਨ ਕਿ ਅੱਜ ਭਗਤ ਕਬੀਰ ਜੀ ਨੇ ਬਹੁਤ ਵਧੀਆ ਭੋਜ ਦੇਣਾ ਹੈ। ਇਹ ਸੁਣ ਕੇ ਭਗਤ ਕਬੀਰ ਜੀ ਬਹੁਤ ਹੈਰਾਨ ਹੋਏ ਅਤੇ ਆਪਣੀ ਪਤਨੀ ਦੇ ਨਾਲ ਘਰੋਂ ਪਿਛਲੇ ਕਮਰੇ ਰਾਹੀਂ ਬਾਹਰ ਚਲੇ ਗਏ, ਕਿਉਂਕਿ ਖਾਣ ਨੂੰ ਘਰ ਵਿੱਚ ਬਹੁਤ ਘੱਟ ਸੀ। ਇਸ ਕਰਕੇ ਉਹਨਾਂ ਨੂੰ ਹੁਣ ਅਹਿਸਾਸ ਹੋਇਆ ਕਿ ਕਿਸ ਤਰ੍ਹਾਂ ਅਸੀਂ ਇੰਨੇ ਲੋਕਾਂ ਨੂੰ ਭੋਜਨ ਕਰਾਵਾਂਗੇ। ਉਹ ਬਾਹਰ ਜੰਗਲ ਵਿੱਚ ਜਾ ਕੇ ਬੈਠ ਗਏ। ਫਿਰ ਕੁਝ ਸਮਾਂ ਬੀਤਿਆ। ਉਹਨਾਂ ਦੇ ਘਰੋਂ ਲੋਕ ਖੁਸ਼ੀ-ਖੁਸ਼ੀ ਵਾਪਸ ਜਾ ਰਹੇ ਸਨ ਅਤੇ ਬੋਲ ਰਹੇ ਸਨ ਕਿ ਇੰਨੇ ਭਗਤ ਕਬੀਰ ਜੀ ਅਮੀਰ ਹਨ, ਜੋ ਵੀ ਖਾ ਰਹੇ ਹਨ, ਸੋਨੇ ਦੀਆਂ ਥਾਲੀਆਂ ਵਿੱਚ ਉਹਨਾਂ ਨੂੰ ਭੋਜਨ ਮਿਲ ਰਿਹਾ ਹੈ। ਹੁਣ ਭਗਤ ਕਬੀਰ ਜੀ ਅਤੇ ਉਹਨਾਂ ਦੀ ਪਤਨੀ ਮੂੰਹ ਢੱਕ ਕੇ ਆਏ ਅਤੇ ਕਹਿਣ ਲੱਗੇ ਕਿ ਤੁਸੀਂ ਕਿੱਧਰੋਂ ਆ ਰਹੇ ਹੋ ਸੋਨੇ ਦੀਆਂ ਥਾਲੀਆਂ ਲੈ ਕੇ? ਉਹ ਬੋਲੇ ਕਿ ਭਗਤ ਕਬੀਰ ਜੀ ਨੇ ਬਹੁਤ ਵਧੀਆ ਖਾਣ ਦਾ ਪ੍ਰਬੰਧ ਕੀਤਾ ਹੋਇਆ ਹੈ ਅਤੇ ਹਰ ਇੱਕ ਨੂੰ ਮਰਜ਼ੀ ਦੇ ਅਨੁਸਾਰ ਭੋਜਨ ਮਿਲ ਰਿਹਾ ਹੈ। ਇਹ ਸੁਣ ਕੇ ਭਗਤ ਕਬੀਰ ਜੀ ਆਪਣੀ ਪਤਨੀ ਦੇ ਨਾਲ ਆਪਣੇ ਘਰ ਚਲੇ ਗਏ। ਮੂੰਹ ਢੱਕ ਕੇ ਪੰਗਤ ਵਿੱਚ ਬੈਠ ਗਏ। ਪੰਗਤ ਵਿੱਚ ਪਰਮਾਤਮਾ ਰੂਪੀ ਉਹਨਾਂ ਵਰਗਾ ਇੱਕ ਵਿਅਕਤੀ ਭੋਜਨ ਦੇ ਰਹੇ ਸਨ। ਪਰਮਾਤਮਾ ਨੇ ਹੁਣ ਭਗਤ ਕਬੀਰ ਜੀ ਦੀ ਬਾਂਹ ਫੜ ਕੇ ਕਿਹਾ ਕਿ ਉੱਠੋ, ਇਹ ਸਭ ਕੁਝ ਹੁਣ ਤੁਸੀਂ ਹੀ ਦੇਣਾ ਹੈ, ਮੇਰਾ ਕੰਮ ਹੋ ਗਿਆ। ਇਹ ਸੁਣ ਕੇ ਭਗਤ ਕਬੀਰ ਜੀ ਬਹੁਤ ਖੁਸ਼ ਹੋਏ ਅਤੇ ਪਰਮਾਤਮਾ ਦਾ ਨਾਮ ਰੋਮ ਰੋਮ ਤੋਂ ਲੈਣ ਲੱਗ ਪਏ। ਪਰਮਾਤਮਾ ਦੀ ਜੈ ਜੈਕਾਰ ਕਰਨ ਲੱਗ ਪਏ ਅਤੇ ਲੋਕ ਵੀ ਭਗਤ ਕਬੀਰ ਜੀ ਦੀ ਜੈ ਜੈਕਾਰ ਕਰ ਰਹੇ ਸਨ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ।